ਚਰਨਜੀਤ ਕੌਰ।
ਤੇ ਕਿਹੜਾ ਪਿੰਡ ਆ ਤੁਹਾਡਾ?
ਘੜੋਮ ਪਿੰਡ ਆ ਤੇ ਲਾਲ ਜੀ ਭੁੱਲਰ ਜੀ ਨਾਲੇ ਤੇ ਸਾਨੂੰ ਚਾਰਾ ਵੰਡ ਕੇ ਗਏ, ਨਾਲੇ ਮੈਨੂੰ ਖਰਚਾ ਦੇ ਗਏ ਆ। ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ।
ਅਸੀਂ ਗੱਲ ਕਰ ਰਹੇ ਹਾਂ ਹੜ੍ਹ ਦੀ ਮਾਰ ਝੱਲ ਰਹੇ ਪਰਿਵਾਰਾਂ ਦੀ, ਜਿੱਥੇ ਲੋਕਾਂ ਦੇ ਨਾਲ ਨਾਲ ਪਸ਼ੂ ਵੀ ਬਹੁਤ ਪੀੜਾਂ ਸਹਿੰਦੇ ਹਨ। ਇਸੇ ਦਰਦਨਾਕ ਘੜੀ ਵਿੱਚ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲ ਸਿੰਘ ਭੁੱਲਰ ਪੀੜਤ ਪਰਿਵਾਰਾਂ ਦੀ ਮਸੀਹਾ ਬਣ ਕੇ ਸਾਹਮਣੇ ਆਏ ਹਨ ਅਤੇ ਲੋਕਾਂ ਦੇ ਸਹਿਯੋਗ ਨਾਲ ਉਹ ਆਪਣੇ ਹੱਥਾਂ ਨਾਲ ਹੜ੍ਹ ਪੀੜਤ ਪਰਿਵਾਰਾਂ ਦੇ ਪਸ਼ੂਆਂ ਲਈ ਚਾਰਾ ਪਹੁੰਚਾ ਰਹੇ ਹਨ। ਉਧਰ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਇਹ ਕੁਦਰਤੀ ਆਫਤ ਸਾਨੂੰ ਹੌਸਲਾ ਤੋੜਨ ਲਈ ਨਹੀਂ, ਸਗੋਂ ਇੱਕ ਦੂਜੇ ਨਾਲ ਖੜਨ ਲਈ ਸਿਖਾਉਂਦੀ ਹੈ। ਉਹਨਾਂ ਨੇ ਵਾਅਦਾ ਕੀਤਾ ਕਿ ਪੰਜਾਬ ਸਰਕਾਰ ਹੜ੍ਹ ਪੀੜਤ ਲੋਕਾਂ ਨੂੰ ਇਸ ਮੁਸ਼ਕਲ ਸਮੇਂ 'ਚ ਇਕੱਲਾ ਨਹੀਂ ਛੱਡੇਗੀ। ਲੋਕਾਂ ਨੇ ਵੀ ਮੰਤਰੀ ਜੀ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਸੱਚਮੁੱਚ ਉਹ ਚਟਾਨ ਵਾਂਗ ਪੀੜਤ ਪਰਿਵਾਰਾਂ ਦੇ ਨਾਲ ਖੜੇ ਹਨ।
ਮੇਰਾ ਨਾਮ ਲਾਲੀ ਬਾਠ ਜੀ। ਅਸੀਂ ਬਰਨਾਲਾ ਜ਼ਿਲ੍ਹਾ ਪੱਟੂ ਪਿੰਡ ਤੋਂ ਆਏ ਹਾਂ ਜੀ। ਇਹ ਪਿੰਡ ਦੇ ਵਿੱਚੋਂ ਇਕੱਠਾ ਕਰਕੇ ਚਾਰ ਅਸੀਂ ਸੈਲਜ ਲੈ ਕੇ ਆਏ ਹਾਂ ਜੀ। ਇੱਥੇ ਸਾਡਾ ਸੰਪਰਕ ਬਾਈ ਦਿਲਬਾਗ ਸਿੰਘ ਜੀ ਨਾਲ ਹੋਇਆ ਤੇ ਉੱਥੋਂ।
ਮੈਂਬਰ ਪੰਚਾਇਤ ਪਿੰਡ ਸਭਰਾਜ।
ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਜਿਹੜਾ?
ਅੱਜ ਮੰਤਰੀ ਸਾਹਿਬ ਧੰਨਵਾਦ ਕਰਦੇ ਹਾਂ ਜੀ ਵੀ ਜਿਵੇਂ ਇਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਹਾਲਾਤ ਵੇਖੋ ਕੀ ਬਣੇ, ਪਾਣੀ ਦੇ ਵਿੱਚ ਬਹੁਤ ਬੁਰੀ ਹਾਲਤ ਆ। ਤੇ ਜਿਹੜਾ ਮਤਲਬ ਵੀ ਉੱਥੇ ਆ ਕੇ ਦੇਣ ਦੇ ਜਿੰਨਾ ਨੁਕਸਾਨ ਹੋਇਆ ਹੈ, ਮਤਲਬ ਅੱਗੇ ਬੰਨੋਂ ਪਾਰ ਵਾਲੇ ਵੀ ਲੈ ਜਾਂਦੇ ਸੀ ਯਾਰ ਕਿ ਉਹ ਕੰਮ ਨਹੀਂ ਹੈਗਾ। ਪਰ ਅਸੀਂ ਦਿਲੋਂ ਧੰਨਵਾਦ ਕਰਦੇ, ਸੇਵਾ ਕਰਦੇ ਆ, ਉਹਨੂੰ ਇਹ ਬੇਨਤੀ ਕਰਦੇ ਜੇ ਹੋਰ ਵੀ ਕੋਈ ਆਉਂਦਾ ਵੀਰ ਤੇ ਆ ਕੇ ਨਾ ਇਹਨਾਂ ਦੇ ਵੇਖੋ, ਪਹਿਲਾਂ ਵੇਖੋ ਪਾਣੀ ਜਿੱਥੇ ਹੈਗਾ ਨੁਕਸਾਨ ਹੋਇਆ ਉੱਥੇ ਆ ਕੇ ਵੰਡਿਆ ਜਾਵੇ। ਤੇ ਮੰਤਰੀ ਸਾਹਿਬ ਬਹੁਤ ਧੰਨਵਾਦ ਕਰਦੇ ਨੇ, ਚੋਕਰ ਆ, ਚਾਰ ਅੱਜ ਘਰ ਘਰ ਆ ਕੇ ਦੇਣ ਦੀ ਝੜੀ ਲੱਗੀ ਆ, ਜਿੰਨਾ ਵਿਚਾਰਿਆਂ ਕੋਲ ਅੱਜ ਉੱਥੇ ਡੰਗਰ ਵੀ ਬਾਹਰ ਬੰਨ੍ਹ ਤੇ ਬੱਧੇ ਆ, ਉਹਨਾਂ ਨੂੰ ਆ।
ਬਾਬਾ ਜੀ ਅਵਤਾਰ ਸਿੰਘ ਸਰਪੰਚ ਪਿੰਡ ਸਭਰਾਜ।
ਆਪ ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਇੱਥੇ ਆਏ ਆ ਆਪਣੇ?
ਅੱਜ ਮੰਤਰੀ ਸਾਹਿਬ ਅੱਜ ਦਾ ਚਾਰਾ ਚੋਕਰ ਵੰਡਣ ਆਏ ਆ ਤੇ ਜਿਹੜੇ ਭੈਣ ਭਰਾਵਾਂ ਦਾ ਆਪਣੇ ਇਧਰਲੇ ਬੰਨੇ ਪੈਲੀ ਸੀ, ਪੱਠਾ ਟੱਕਾ ਨਹੀਂ ਰਿਹਾ, ਉਹਨਾਂ ਨੇ ਅੱਜ ਚਾਰ ਦੇ ਕੇ ਚੱਲੇ ਆ, ਚੋਕਰ ਦੇ ਕੇ ਚੱਲੇ ਆ ਆਪ ਦੀ ਨੇਕ ਕਮਾਈ ਦੇ ਵਿੱਚੋਂ। ਤੇ ਮੰਤਰੀ ਸਾਹਿਬ ਆਪਦੇ।
ਹਾਂ ਵੀਰ ਜੀ ਆਪਣਾ?
ਮੇਰਾ ਨਾਮ ਜੀ ਲਵਪ੍ਰੀਤ ਸਿੰਘ।
ਕਿਹੜਾ ਪਿੰਡ ਆ?
ਮੇਰਾ ਪਿੰਡ ਸਭਰਾਜ।
ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ
ਅੱਜ ਜਿਵੇਂ ਤੁਹਾਨੂੰ ਪਤਾ ਹੈ ਪਿਛਲੇ 10-15 ਦਿਨਾਂ ਤੋਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੜ੍ਹਾਂ ਦੇ ਰੂਪ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਵਾ। ਕਈ ਜਗ੍ਹਾ ਤੋਂ ਢਾਹ ਲੱਗੀ, ਉੱਥੇ ਵੀ ਸੇਵਾ ਚੱਲ ਰਹੀ ਆ। ਤੇ ਨਾਲ ਨਾਲ ਜਿਨ੍ਹਾਂ ਭਰਾਵਾਂ ਦਾ ਕੋਈ ਮੰਨ ਲਓ ਨੁਕਸਾਨ ਹੋ ਗਿਆ, ਜਿਹੜੇ ਦਰਿਆ ਦੇ ਅੰਦਰ ਆ, ਹਰਾ ਚਾਰਾ ਜਿਨ੍ਹਾਂ ਦਾ ਸਾਰਾ ਪਾਣੀ ਦੇ ਵਿੱਚ ਡੁੱਬ ਗਿਆ ਵਾ ਤੇ ਮਾਲ ਡੰਗਰ ਲਈ ਮੰਨ ਲਓ ਉਹਨਾਂ ਕੋਲ ਤੂੜੀ ਕੱਖ ਕੱਖ ਕੁਝ ਵੀ ਖਤਮ ਹੋ ਗਿਆ ਸਾਰਾ ਕੁਝ, ਉਹਦੇ ਲਈ ਪਿਛਲੇ 5-7 ਦਿਨਾਂ ਤੋਂ ਮੰਤਰੀ ਸਾਹਿਬ ਵੀ ਨਿਰੰਤਰ ਸੇਵਾ ਕਰ ਰਹੇ ਆ। ਉਸੇ ਤਹਿਤ ਅੱਜ ਜਿਹੜੇ ਕੁਝ ਘਰ ਰਹਿੰਦੇ ਸੀ ਉਹਨਾਂ ਦੇ ਲਈ ਪਸ਼ੂਆਂ ਲਈ ਚਾਰਾ, ਰਾਸ਼ਨ, ਸਾਈਲੇਜ, ਚੋਕਰ, ਫੀਡ ਅੱਜ ਜਿਹੜਾ ਅਸੀਂ ਘੜੁੰਮਾ ਤੋਂ ਸ਼ੁਰੂ ਕੀਤਾ ਵਾ, ਉਸ ਤੋਂ ਅੱਗੇ ਫੁੱਲਾਂ ਵਾਲੀ ਪਿੰਡ ਤੇ ਸਭਰਾਵਾਂ ਦੀਆਂ ਜਿੰਨੀਆਂ ਵਹੀਕਾਂ ਵਾ, ਉਹਨਾਂ ਨੂੰ ਜਿਹੜਾ ਅੱਜ ਪਸ਼ੂਆਂ ਲਈ ਰਾਸ਼ਨ ਵੰਡ ਰਹੇ ਹਾਂ।
ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ ਜਿਹੜੇ ਕੱਟੂ ਪਿੰਡ ਤੋਂ ਆਏ ਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਆ। ਇਹ ਵਿਧਾਨ ਸਭਾ ਕਿਹੜੀ, ਐਮਐਲਏ ਕੌਣ ਹੈ? ਗੁਰਮੀਤ ਸਿੰਘ ਮੀਤ ਹਤੀ ਜੀ। ਉਹ ਮੀਤ ਵਾਲਾ, ਬਰਨਾਲਾ ਹਲਕਾ, ਬਰਨਾਲੇ ਹਲਕੇ ਤੋਂ ਆਏ ਆ ਭਰਾ ਸਾਡੇ। ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਇਹ ਟਰੱਕ ਭਰ ਕੇ ਪੱਠਿਆਂ ਦਾ ਲੈ ਕੇ ਆਏ ਆ, ਸਾਈਲੇਜ ਦਾ, ਜਿਹੜਾ ਸਾਈਲੇਜ ਆਪਾਂ ਪੰਨਿਆਂ ਨੂੰ ਲਿਪ ਕੇ ਤੇ ਅਗਾਂਹ ਆਪਦੇ ਡੰਗਰਾਂ ਨੂੰ ਪਾਉਂਦੇ ਆ, ਉਹ ਲੈ ਕੇ ਆਏ ਆ। ਤੇ ਨਾਲ ਅਸੀਂ ਆਪਦੀ ਤਰਫੋਂ ਫੇਰ ਅੱਜ ਚੋਕਰ ਨਾਲ ਆ ਦੋ ਟਰਾਲੀਆਂ ਸਾਡੀਆਂ ਸਾਈਲੇਜ ਦੀਆਂ ਵੀ ਆ। ਇਹ ਵੀ ਹੁਣ ਅੱਜ ਸਾਡੀ ਕੋਸ਼ਿਸ਼ ਇਹੋ ਆ ਵੀ ਇੱਕ ਵਾਰ ਜਿੰਨੇ ਪਰਿਵਾਰ ਰਹਿੰਦੇ ਆ, ਉਹਨਾਂ ਸਾਰੇ ਪਰਿਵਾਰਾਂ ਨੂੰ ਇੱਕ ਵਾਰ ਚੋਕਰ ਤੇ ਸਾਈਲੇਜ ਸਾਰਾ ਕੁਝ ਮਿਲ ਜੇ। ਤੇ ਇਹਨਾਂ ਪਰਿਵਾਰਾਂ ਦਾ ਨੁਕਸਾਨ ਵੀ ਬੜਾ ਆ। ਤੇ ਅਸੀਂ ਪਹਿਲੇ ਦਿਨ ਤੋਂ, ਕਿਉਂਕਿ ਪਿਛਲੀ ਵਾਰ ਨਾ ਥੋੜਾ ਜਿਹਾ ਇਦਾਂ ਹੋਇਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਵਾਂਝੇ ਰਹਿ ਗਏ ਤੇ ਜਿਹੜੇ ਬੰਨੋਂ ਇੱਧਰ ਹਨ ਉਹ ਚੋਕਰ, ਫੀਡ, ਦੂਜਾ ਸਮਾਨ ਸਾਰਾ ਲੈ ਗਏ। ਹੁਣ ਤੁਸੀਂ ਦੇਖੋ ਇੱਧਰ ਕਿੰਨਾ ਪਾਣੀ ਚੱਲਦਾ ਪਿਆ ਤੇ ਇਕੱਲੇ ਪੱਟੀ ਹਲਕੇ ਦਾ ਜਿਹੜੇ 20-25 ਪਿੰਡ ਪੈਂਦੇ ਆ, 10,000 ਏਕੜ ਦੇ ਲਗਭਗ ਝੋਨਾ, ਪੱਠੇ, ਸਾਰੀਆਂ ਜੇ ਕਮਾਦ ਗਿਣ ਲਓ, ਸਾਰੀਆਂ ਫਸਲਾਂ ਜਿਹੜੀਆਂ ਉਹ ਮਾਰੀਆਂ ਗਈਆਂ। ਬੜਾ ਨੁਕਸਾਨ ਹੋਇਆ ਵੱਡੇ ਪੱਧਰ ਤੇ। ਤੇ ਅਸੀਂ ਉਦੋਂ ਦੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਨਿਰਦੇਸ਼ ਨੇ ਵੀ ਜਿੱਥੇ ਜਿੱਥੇ ਹੜ੍ਹ ਪੀੜਤ ਇਲਾਕੇ ਆ, ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਆਪਦੇ ਭੈਣਾਂ ਭਰਾਵਾਂ ਦੀ ਸਾਰ ਲਈ ਜਾਵੇ। ਕੁਦਰਤ ਕਿਰਪਾ ਕਰੇ ਆ ਮੀਂਹ ਹਟੇ। ਅੱਜ ਵੀ ਬਰਸਾਤ ਵਾਲਾ ਮੌਸਮ ਆ, ਨਿੱਕੀ ਨਿੱਕੀ ਕਣੀ ਪਈ ਜਾਂਦੀ ਆ, ਪਰ ਇਹ ਬਸ ਪਰਮਾਤਮਾ ਦੇ ਆਪਣੇ ਵਾਸਤੇ ਚੀਜ਼ਾਂ ਨਹੀਂ ਆ। ਜਿੰਨਾ ਚਿਰ ਇਹ ਪਾਣੀ ਆਉਂਦਾ ਆ, ਅਸੀਂ ਵਾਰ-ਵਾਰ ਇਹਨਾਂ ਭੈਣ ਭਰਾਵਾਂ ਦੀ ਸਾਰ ਲੈਂਦੇ ਰਵਾਂਗੇ। ਸਰਕਾਰ ਵੱਲੋਂ ਵੀ ਮਦਦ ਹੋਊਗੀ, ਸਰਕਾਰ ਨੂੰ ਜਿੰਨਾ ਮੁਆਵਜ਼ਾ ਆਊਗਾ, ਇੱਕ ਇੱਕ ਰੁਪਈਆ ਇਹਨਾਂ ਭੈਣਾਂ ਭਰਾਵਾਂ ਦੇ ਖਾਤੇ 'ਚ ਪਊ। ਇਹ ਨਹੀਂ ਵੀ ਨੁਕਸਾਨ ਕਿਸੇ ਦਾ ਆਇਆ ਤੇ ਪੈਸੇ ਕੋਈ ਲੈ ਜੇ, ਜਿਹਦਾ ਨੁਕਸਾਨ ਹੋਇਆ ਉਹਦੇ ਖਾਤੇ 'ਚ ਹੀ ਸਾਰੇ ਪੈਸੇ ਪੈਣਗੇ। ਤੇ ਮੈਂ ਜਿਹੜੇ ਕੋਈ ਭੈਣ ਭਰਾ, ਕਈ ਵਾਰ ਹੁੰਦਾ ਕਈ ਬੰਦੇ ਦਾਨ ਕਰਨਾ ਚਾਹੁੰਦੇ ਆ ਤੇ ਉਹ ਦਾਨ ਗਲਤ ਹੱਥਾਂ 'ਚ ਚਲ ਜਾਂਦਾ। ਮੈਂ ਫੇਰ ਬੇਨਤੀ ਕਰਦਾ, ਜਿਵੇਂ ਇਹ ਭਰਾ ਆਏ ਆ ਨਾ ਬਰਨਾਲੇ ਤੋਂ, ਆਪ ਆ ਕੇ ਆਪਦੇ ਹੱਥੀਂ ਪਤਾ ਲੱਗੇ ਵੀ ਕਿਹੜੇ ਬੰਦੇ ਦਾ ਨੁਕਸਾਨ ਹੋਇਆ, ਕਿਹੜੇ ਬੰਦੇ ਦੇ ਪੱਠੇ ਮਾਰੇ ਗਏ, ਕਿਹੜੇ ਬੰਦੇ ਦਾ ਝੋਨਾ ਮਾਰਿਆ ਗਿਆ। ਦੇਖੋ, ਜਿਹਦੇ ਕੋਲ ਇੱਧਰ ਭਾਵੇਂ 2 ਕਿੱਲੇ 4 ਕਿੱਲੇ ਵੀ ਫਸਲ ਹੈਗੀ ਹੈ ਨਾ, ਉਹਦੇ ਤੇ ਆੜ੍ਹਤੀਏ ਨੇ ਵੀ ਪੈਸੇ ਦੇ ਦੇਣੇ ਆ, ਉਹਨੂੰ ਬਾਜ਼ਾਰ ਚੋਂ ਵੀ ਕਿਤੇ ਨਾ ਕਿਤੇ ਗਰਜ ਹੋ ਜਾਣੀ ਆ। ਆ ਜਿਹਦਾ ਇੱਧਰ ਝੋਨਾ ਵੀ ਮਾਰਿਆ ਗਿਆ, ਭਾਵੇਂ ਕਿ ਕੋਈ ਇੱਧਰ 100 ਕਿੱਲਾ ਜ਼ਮੀਨ ਹੋਇਆ, ਭਾਵੇਂ 100 ਕਿੱਲਾ ਛੱਡ ਕੇ 150 ਕਿੱਲਾ ਹੋਵੇ, ਜਿਹਦੀ ਸਾਰੀ ਫਸਲ ਹੀ ਮਾਰੀ ਗਈ, ਉਹ ਤੇ ਬਰਬਾਦ ਹੋ ਗਿਆ। ਨਾ ਉਹਨੂੰ ਹੁਣ ਆੜ੍ਹਤੀਏ ਨੇ ਦੇਣੇ, ਕਿਉਂਕਿ ਆੜ੍ਹਤੀਆ ਤੇ ਅੱਗੇ ਆਪਦਾ ਸਾਰਾ ਕੁਝ ਦੇ ਕੇ ਕਿਸਾਨਾਂ ਨੂੰ ਬੈਠਾ ਹੁੰਦਾ, ਤੇ ਉਹ ਵੀ ਸੱਚਾ ਆੜ੍ਹਤੀਆ ਵੀ। ਜੇ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਨਾਲ ਹੀ ਆੜ੍ਹਤੀਆ ਵੀ ਵਿਚਾਰਾ ਰਗੜਿਆ ਗਿਆ, ਕਿਉਂਕਿ ਹੁਣ ਇਹਨਾਂ ਕੋਲ ਜਦੋਂ ਫਸਲ ਨਹੀਂ ਰਹੀ ਤੇ ਇਹਦੇ 'ਚ ਨਾ ਇਹਨਾਂ ਦਾ ਕਸੂਰ ਨਾ ਆੜ੍ਹਤੀਆਂ ਦਾ ਕਸੂਰ ਆ।
ਤੇ ਮੈਂ ਫਿਰ ਇਹੋ ਹੀ ਬੇਨਤੀ ਕਰੂੰਗਾ, ਸਾਰੇ ਜਿਹੜੇ ਕੋਈ ਭੈਣ ਭਰਾ ਕੋਈ ਦਾਨ ਪੁੰਨ ਕਰਨ ਜੋਗੇ ਆ, ਕੋਈ ਕਿਸੇ ਦੀ ਮਦਦ ਕਰਨ ਜੋਗੇ ਆ, ਉਹ ਆ ਕੇ ਸਿੱਧੀ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ। ਤੇ ਅੱਜ ਸਾਡੀ ਇਹੋ ਕੋਸ਼ਿਸ਼ ਆ ਵੀ ਹਰ ਪਰਿਵਾਰ ਨੂੰ, ਜਿੰਨੇ ਕੁ ਪਸ਼ੂ ਆ ਸਾਰੇ ਪਰਿਵਾਰਾਂ ਕੋਲ, ਉਹਨਾਂ ਨੂੰ ਸਾਈਲੇਜ ਦਿੱਤਾ ਜਾਵੇ ਤੇ ਨਾਲ ਵੀ ਸਾਰੇ ਘਰਾਂ ਨੂੰ ਇੱਕ ਤਰ੍ਹਾਂ ਹੀ ਮਿਲ ਕੇ ਨਾਲ ਤੋੜਾ ਤੋੜਾ ਚੋਕਰ ਦਾ ਵੀ ਦੇ ਦਈਏ, ਤਾਂ ਜੋ ਆਪਦਾ ਗਤਾਵਾ ਗਤੂਵਾ ਕਰਕੇ ਆਪਦਾ ਟਾਈਮ ਸਾਰ ਸਕਣ। ਤੇ ਮੈਂ ਫੇਰ ਤੋਂ ਜਿਹੜੇ ਬਰਨਾਲੇ ਜ਼ਿਲ੍ਹੇ ਚੋਂ ਕੱਟੂ ਪਿੰਡ ਤੋਂ ਸਾਡੇ ਐਮਪੀ ਨੇ ਉੱਥੋਂ ਸੰਗਰੂਰ ਤੋਂ ਬਾਈ ਗੁਰਮੀਤ ਸਿੰਘ ਮੀਤ ਹੇਰ ਜੀ, ਉਹਨਾਂ ਦੇ ਨਾਲ ਨੇ ਇਹ ਬੰਦੇ, ਤੇ ਮੈਂ ਉਹਨਾਂ ਦਾ ਫੇਰ ਤੋਂ ਧੰਨਵਾਦ ਕਰਦਾ।
ਪ੍ਰੀਤ ਸਿੰਘ, ਸਰਪੰਚ ਜੋਤੀ ਸ਼ਾਹ ਜੀ।
ਕੀ ਕਹਿਣਾ ਚਾਹੋਗੇ, ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ ਆਣ ਕੇ ਇੱਥੇ ਜਿਹੜਾ ਰਾਸ਼ਨ ਵੰਡ ਕੇ ਜਾ ਰਹੇ?
ਵੇਖੋ ਜੀ, ਕਹਿਣਾ ਤਾਂ ਅਸੀਂ ਕੀ ਚਾਹੁੰਦੇ ਆ ਵੀ ਮਹਾਰਾਜ ਵੱਲੋਂ ਕੁਦਰਤੀ ਆਫਤ ਆਪਾਂ ਨੂੰ ਸਾਰਿਆਂ ਨੂੰ ਪਤਾ ਕੀ ਆਈ ਆ। ਪਾਣੀ ਹਰ 23 ਦੇ ਵਿੱਚ ਵੀ ਆਇਆ ਸੀ, ਜੇ ਉਦੋਂ ਦੇ ਅਜੇ ਮਾਰੇ ਲੋਕ ਨਹੀਂ ਉੱਠੇ ਤੇ ਹੁਣ ਫੇਰ ਆ ਗਿਆ ਜੀ। ਇੱਥੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪਹੁੰਚੇ ਹੋਏ ਆ ਤੇ ਆਪਦੀ ਨੇਕ ਕਮਾਈ ਦੇ ਵਿੱਚ ਚਾਰ, ਚੋਕਰ, ਹਰਾ ਚਾਰਾ ਜੋ ਵੀ ਆ ਸਾਰਾ ਲੋਕਾਂ ਨੂੰ ਪ੍ਰੋਵਾਈਡ ਕਰਵਾਉਂਦੇ ਪਏ ਆ। ਪਹਿਲੀ ਵਾਰ ਇਹੋ ਜਿਹਾ ਜ਼ਿੰਦਗੀ ਦੇ ਵਿੱਚ ਆ ਮੰਤਰੀ ਸਾਹਿਬ ਨੂੰ ਮੰਤਰੀ ਸਾਹਿਬ ਵੇਖਿਆ ਕਿ ਜਿਹੜੇ ਲੋਕਾਂ ਦੀ ਇੰਨੀ ਹਮਦਰਦੀ ਕਰਦੇ ਆ। ਚਲੋ ਸਰਕਾਰਾਂ ਦੇ ਅੱਗੇ ਵੀ ਬੜੀਆਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਅਸੀਂ ਖੁਸ਼ਕਿਸਮਤ ਆ ਕਿ ਸਾਨੂੰ ਇਹੋ ਜਿਹਾ ਇਲਾਕੇ ਨੂੰ ਸਾਡੇ ਨੂੰ ਇਹੋ ਜਿਹਾ ਮੰਤਰੀ ਸਾਹਿਬ ਮਿਲੇ ਆ।